ਅਮਰੀਕਾ ਦੀ ਧਰਤੀ ਫਰਿਜਨੋ ਸਿਲਮਾ ਸਿਟੀ, ਖਾਲਸੇ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ, ਗੱਤਕਾਬਾਜੀ। ਇਹ ਸਾਰੇ ਬੱਚੇ ਅਮਰੀਕਾ ਦੇ ਬੋਰਨ ਨੇ, ਅਮਰੀਕਾ ਦੇ ਸਿਟੀਜ਼ਨ ਨੇ ਔਰ ਇਹਨਾਂ ਦੇ ਵਿੱਚ ਸਿੱਖੀ ਦਾ ਜਜ਼ਬਾ ਦੇਖੋ, ਸਿੱਖੀ ਦਾ ਜਜ਼ਬਾ ਦੇਖੋ। ਸੋ ਇਸ ਕਰਕੇ ਸਾਰੇ ਬੱਚੇ, ਜਿੰਨੇ ਬੱਚੇ ਨੇ, ਇਹ ਸਾਰੇ ਇੱਧਰ ਦੇ ਬੋਰਨ ਨੇ, ਅਮਰੀਕਾ ਦੇ ਬੋਰਨ ਨੇ। ਸੋ ਇਸ ਕਰਕੇ ਅਮਰੀਕਾ ਦੀ ਧਰਤੀ ਤੇ ਫਰਿਜਨੋ ਸਿਟੀ, ਸਿਲਮਾ ਸਿਟੀ ਖਾਲਸੇ ਦੇ ਜਨਮ ਦਿਹਾੜੇ ਨੂੰ ਸਮਰਪਿਤ ਖਾਲਸਾ ਪ੍ਰਗਟਿਓ ਪ੍ਰਮਾਤਮ ਕੀ ਮੌਜ। ਅੱਜ ਖਾਲਸਾ ਪ੍ਰਗਟ ਹੋਇਆ ਹੈ। ਖਾਲਸੇ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਨਗਰ ਕੀਰਤਨ ਕੱਢੇ ਜਾ ਰਹੇ ਨੇ। ਦੁਨੀਆ ਭਰ ਦੇ ਵਿੱਚ ਵਿਸਾਖੀ ਦਿਹਾੜੇ ਮਨਾ ਰਹੇ ਜਾ ਰਹੇ ਨੇ ਦੁਨੀਆ ਭਰ ਦੇ ਵਿੱਚ, ਕਿਉਂਕਿ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਇਹ ਸਾਨੂੰ ਸਿੱਖੀ ਸਰੂਪ ਦਿੱਤਾ। ਇਸ ਕਰਕੇ ਅੱਜ ਦੇ ਦਿਨ ਦੁਨੀਆ ਭਰ ਦੇ ਵਿੱਚ ਇਹ ਵਿਸਾਖੀ ਦਿਹਾੜਾ, ਖਾਲਸੇ ਦਾ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ।
ਐਸੇ ਸਿੰਘ ਦੇ ਨੇੜੇ ਦਸ ਬੰਦੇ ਵੀ ਨਹੀਂ ਆ ਸਕਦੇ। ਵਾਹ।
ਨਹੀਂ, ਮੈਂ ਜਸਟ I'm just kidding. ਪਤਾ ਤਾਂ ਹੈ।
ਮੈਂ ਕਿਹਾ ਸੀ, ਮੈਂ ਕਿਹਾ ਤੂੰ ਕਾਜਲ ਤੋਂ ਜਾ, ਕਾਜਲ ਕਰੂਗਾ ਤੇਰਾ, ਕਿਉਂਕਿ ਇਹਨਾਂ ਨੇ ਤੇਰੇ ਬੱਚੇ ਹੋਰ ਕਰਦੇ ਆ।
ਨਹੀਂ, ਪਿੱਛੇ ਤੇ ਕਰਦਾ ਆ ਉਹ ਬਸ। ਹਾਂ, ਮੇਰੇ ਅੱਜ
ਅੰਮ੍ਰਿਤ ਖਿੱਚ ਕੇ।
ਦੀਦੀ ਆ ਵੀ।